ਦੋਸਤੋ, ਲਾਈਵ ਗ੍ਰਾਫ ਚੈੱਕ ਕਰ ਲਓ, 555, ਸਿਰਫ ਔਰ ਸਿਰਫ 3 ਦਿਨ ਦੇ ਵਿੱਚ 500 ਸਬਸਕ੍ਰਾਈਬਰ ਅਸੀਂ ਕ੍ਰੋਸ ਕਰ ਗਏ। ਕੱਲ ਇੱਕ ਵੀਡੀਓ ਅਪਲੋਡ ਕੀਤੀ ਸੀ ਜਿਹਦੇ ਵਿੱਚ ਮੈਂ ਗੱਲ ਕੀਤੀ ਸੀ ਵੀ ਅਸੀਂ 200 ਸਬਸਕ੍ਰਾਈਬਰ ਕੱਲ ਕ੍ਰੋਸ ਕਰ ਗਏ। ਡੇਟ ਪਿੱਛੇ ਲਿਖੀ ਵੀ 15 14 ਤਰੀਕ ਨੂੰ ਵੀਡੀਓ ਅਪਲੋਡ ਕੀਤੀ ਸੀ, ਤੁਸੀਂ ਦੇਖ ਸਕਦੇ ਹੋ ਜਾ ਕੇ। ਤੇ ਅੱਜ ਅਸੀਂ 555, 550 ਨੂੰ ਪੁੱਜ ਗਏ। ਕਾਰਨ ਕਿਆ ਕਿ ਅਸੀਂ ਹੁਣ ਟਾਰਗੇਟ ਫਿਕਸ ਕਰਕੇ ਚੱਲੇ ਵੀ ਇੰਨੇ ਦਿਨ ਦੇ ਵਿੱਚ ਆਪਣਾ ਚੈਨਲ ਮੋਨੇਟਾਈਜ਼ ਕਰ ਲੈਣਾ। ਸੋ ਪਹਿਲਾਂ ਤਾਂ ਤੁਹਾਨੂੰ ਸਭ ਨੂੰ ਕੰਗ੍ਰੈਚੁਲੇਸ਼ਨ YouTube ਦੀ, ਤੁਸੀਂ ਵੀ ਮੇਰੀ ਫੈਮਿਲੀ ਹੋ ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ, ਤੁਹਾਡਾ ਬਹੁਤ ਬਹੁਤ ਧੰਨਵਾਦ, ਇਸੇ ਤਰ੍ਹਾਂ ਪਿਆਰ ਦਿਓ। ਸੋ 56 ਹੋ ਗਏ। ਸੋ ਹੁਣ ਅਸੀਂ ਗੱਲ ਕਰਦੇ ਹਾਂ ਵੀ ਕਿਸ ਤਰ੍ਹਾਂ ਕੀਤਾ। ਜੇਕਰ ਤੁਸੀਂ ਵੀ ਚਾਹੁੰਦੇ ਹੋ ਵੀ ਇਸੇ ਤਰ੍ਹਾਂ YouTube ਤੇ ਤੁਸੀਂ ਵੀ ਆਪਣਾ ਚੈਨਲ ਗਰੋ ਕਰ ਲਓ ਸਿਰਫ ਔਰ ਸਿਰਫ ਵਿਦਇਨ 1 ਵੀਕ, ਤਾਂ ਅੱਜ ਮੈਂ ਤੁਹਾਨੂੰ ਆਪਣੀ ਸਟ੍ਰੈਟਜੀ ਦੱਸਾਂਗਾ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ, ਜੇ ਉਹ ਸਟ੍ਰੈਟਜੀ ਵਧੀਆ ਲੱਗੇ, ਅਪਣਾਇਓ ਜ਼ਰੂਰ, ਵੀਡੀਓ ਨੂੰ ਪੂਰਾ ਦੇਖਿਓ। ਹੁਣ ਕਰਦੇ ਹਾਂ ਅਸੀਂ ਗੱਲ ਵੀ ਐਕਚੁਅਲ ਦੇ ਵਿੱਚ ਕਿਆ ਸੀਨ ਹੈ ਵੀ ਵੀਡੀਓ ਤੁਸੀਂ ਲਾਈਵ ਗ੍ਰਾਫ ਦੇਖ ਲਓ ਵੀ ਨੀਚੇ ਤੋਂ ਸਿੱਧਾ ਉੱਪਰ ਜਾ ਰਿਹਾ ਹੈ, ਇਹ ਚੱਲਦੇ ਜਾ ਰਿਹਾ। ਹੁਣ ਸਬਸਕ੍ਰਾਈਬਰ ਕਰਦੇ ਹਾਂ ਗੱਲ। ਦੋਸਤੋ, ਵੀਡੀਓ ਨੂੰ ਕਰਦੇ ਹਾਂ ਸਟਾਰਟ। ਪਹਿਲਾਂ ਤਾਂ ਜਿਹੜੇ ਚੈਨਲ ਤੇ ਨਵੇਂ ਆਏ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਇਸੇ ਤਰ੍ਹਾਂ ਦੀ ਹੋਰ YouTube ਦੇ ਨਾਲ ਰਿਲੇਟਡ ਵੀ YouTube ਦੇ ਆਪਣੇ ਚੈਨਲ ਨੂੰ ਕਿੱਦਾਂ ਅਸੀਂ ਇਨਕਰੀਜ਼ ਕਰੀਏ, ਵੱਧ ਤੋਂ ਵੱਧ ਸਬਸਕ੍ਰਾਈਬ ਲਿਆਈਏ, ਵਾਚ ਟਾਈਮ ਕੰਪਲੀਟ ਕਰੀਏ। ਬੇਸਿਕਲੀ ਫੰਡਾ ਕੀ ਹੁੰਦਾ, ਜਦੋਂ YouTube ਦਾ ਚੈਨਲ ਸਟਾਰਟ ਕਰਦੇ ਸਭ ਤੋਂ ਮੇਨ ਟਾਰਗੇਟ ਹੁੰਦਾ 1000 ਸਬਸਕ੍ਰਾਈਬਰ, 4000 ਘੰਟੇ ਦਾ ਵਾਚ ਟਾਈਮ। ਜੇਕਰ ਤੁਹਾਡੀ ਇੱਕ ਵੀ ਵੀਡੀਓ ਵਾਇਰਲ ਹੋ ਜਾਂਦੀ, ਚੱਲ ਪੈਂਦੀ, ਤਾਂ ਇਹ ਕੁਝ ਮੁਸ਼ਕਿਲ ਨਹੀਂ, ਇੱਕ ਵੀਡੀਓ ਦੇ ਵਿੱਚ ਸਭ ਕੁਝ ਕਵਰ ਹੋ ਜਾਂਦਾ, ਸਿਰਫ ਇੱਕ ਵੀਡੀਓ ਦੇ ਵਿੱਚ, ਉਸ ਤੋਂ ਜ਼ਿਆਦਾ ਵੀ ਅਰਨਿੰਗ ਵੀ ਹੋ ਜਾਂਦੀ। ਸੋ ਬੇਸਿਕ ਗੱਲ ਕਰਦੇ ਹਾਂ ਵੀ ਸਟਾਰਟਿੰਗ ਕਿੱਥੋਂ ਕਰੀਏ, ਕਿਆ ਕਰੀਏ, ਕਿੱਦਾਂ ਕਰੀਏ। ਸੋ ਦੋਸਤੋ, ਪਹਿਲਾਂ ਤਾਂ ਤੁਹਾਡਾ ਚੈਨਲ ਦਾ ਨਾਮ ਹੈ, ਤੁਸੀਂ ਆਪਣੀ ਮਰਜ਼ੀ ਦਾ ਜੋ ਰੱਖਣਾ ਵਧੀਆ ਤਰੀਕੇ ਦਾ ਰੱਖੋ ਵੀ ਸਰਚ ਕਰੇ ਤੇ ਪਹਿਲੇ ਨੰਬਰ ਪਰ ਆ ਜਾਵੇ। ਮੇਰੇ ਚੈਨਲ ਦੇ ਵਿੱਚ ਇੱਕ ਬੱਗ ਹੈ, ਉਹ ਅੱਜ ਮੈਂ ਫਿਕਸ ਕਰ ਲੈਣਾ, ਯਾਨੀ ਕਿ ਚੈਨਲ ਦਾ ਨਾਮ ਦੇ ਵਿੱਚ ਹਲਕਾ ਜਿਹਾ ਬੱਗ ਤਾਂ ਉਹ ਅੱਜ ਫਿਕਸ ਹੋ ਜਾਣਾ। ਤੇ ਉਸ ਤੋਂ ਬਾਅਦ ਤੁਸੀਂ ਕੀ ਕਰਨਾ ਕਿ ਆਪਣਾ ਇੱਕ ਟਾਰਗੇਟ ਲੋਕ ਰੱਖੋ ਵੀ ਕਿਹੜੀ ਕੈਟਾਗਰੀ ਤੁਸੀਂ ਚੂਜ਼ ਕਰਨੀ। ਕੈਟਾਗਰੀ ਤੋਂ ਬਾਅਦ ਆਪਣੀ ਆਡੀਅੰਸ ਸਿਲੈਕਟ ਕਰੋ ਵੀ ਆਡੀਅੰਸ ਕਿਹੜੀ ਆਣੀ ਚਾਹੀਦੀ। ਜਿਹੜੇ ਸਬਸਕ੍ਰਾਈਬਰ ਹੁੰਦੇ ਨਵੇਂ ਨਵੇਂ ਯੂਟਿਊਬਰਸ ਕਿਆ ਕਰਦੇ ਕਿ ਆਪਣਾ 1000 ਸਬਸਕ੍ਰਾਈਬਰ ਨੂੰ ਹਲਕੇ ਵਿੱਚ ਲੈ ਲੈਂਦੇ ਵੀ ਅਸੀਂ ਸਬਸਕ੍ਰਾਈਬ ਕਰਵਾ ਲੈਣਾ ਲੋਕਾਂ ਤੋਂ। ਬੇਸਿਕਲੀ ਤੁਸੀਂ YouTube ਪਰ ਕਾਹਦੇ ਵਾਸਤੇ ਆਏ ਵੇ? ਸਿਰਫ ਔਰ ਸਿਰਫ ਮਨੀ ਵਾਸਤੇ ਆਏ ਵੇ। ਜਦੋਂ ਤੁਸੀਂ ਮਨੀ ਵਾਸਤੇ ਆਏ ਵੇ, ਜੇਕਰ ਤੁਹਾਡੇ ਫੇਕ ਸਬਸਕ੍ਰਾਈਬਰ ਹੋਏ ਤਾਂ ਉਹਨਾਂ ਨੇ ਤੁਹਾਡੀ ਵੀਡੀਓ ਹੀ ਨਹੀਂ ਦੇਖਣੀ, ਵੀਡੀਓ ਦੇਖਣੀ, ਵਾਚਿੰਗ ਟਾਈਮ ਤਾਂ ਤੁਹਾਡਾ ਰਹਿ ਗਿਆ ਨਾ, 4000 ਘੰਟੇ ਰਹਿ ਗਏ ਨਾ। ਸੋ ਬੇਸਿਕ ਫੋਕਸ ਕਰੋ ਵੀ ਜਿਹੜੀ ਲਾਈਵ ਆਡੀਅੰਸ ਹੈ, ਜਿਹੜੀ YouTube ਆਪਣਾ ਚੈਨਲ ਖੋਲਦੀ ਹੈ, ਉਹਨੂੰ ਟਾਰਗੇਟ ਕਰੋ, ਕਮਿਊਨਿਟੀ ਟਾਰਗੇਟ ਕਰੋ ਵੀ ਤੁਸੀਂ ਬੱਚਿਆਂ ਵਾਸਤੇ ਬਣਾ ਰਹੇ, ਨੌਜਵਾਨਾਂ ਵਾਸਤੇ, ਬਜ਼ੁਰਗਾਂ ਵਾਸਤੇ, ਲੇਡੀਜ਼ ਵਾਸਤੇ, ਕਿਸ ਵਾਸਤੇ, ਇਹ ਮੇਨ ਫੋਕਸ ਕਰਕੇ ਚੱਲੋ। ਉਸ ਤੋਂ ਬਾਅਦ ਕਿਆ ਕਰੋ ਕਿ ਕਿਆ ਹੁੰਦਾ ਕਿ ਤੁਸੀਂ ਕਿਆ ਗਲਤੀ ਕਰਦੇ, ਤੁਸੀਂ ਕਰਦੇ ਵੀ ਇੱਕ ਵੀਡੀਓ ਅਪਲੋਡ ਕੀਤੀ, ਅਪਲੋਡ ਕਰਨ ਤੋਂ ਬਾਅਦ ਤੁਸੀਂ ਰੁਕ ਜਾਂਦੇ ਵੀ ਇਹ ਵੀਡੀਓ ਚੱਲੂਗੀ ਅੱਗੇ, ਤੁਹਾਨੂੰ ਲੱਗਦਾ ਵੀ ਵੀਡੀਓ ਚੱਲ ਜੂਗੀ ਉੱਪਰ ਨੂੰ, ਉਸ ਤੋਂ ਬਾਅਦ ਇਹਦੇ ਨਾਲ ਤੁਹਾਡਾ ਸਾਰਾ ਕੁਝ ਸਬਸਕ੍ਰਾਈਬ ਹੋ ਜਾਣਾ। ਕਈ ਵਾਰ ਕਿਆ ਹੁੰਦਾ ਕਿ ਕਾਫੀ ਜ਼ਿਆਦਾ ਵੀਡੀਓ ਨਹੀਂ ਚੱਲਦੇ, ਤੁਸੀਂ ਇੱਕ ਅਪਲੋਡ ਕਰਦੇ, ਫਿਰ ਦੋ ਕਰਦੇ, ਫਿਰ ਤਿੰਨ ਕਰਦੇ, ਫਿਰ ਚਾਰ, ਮੰਨ ਲਓ ਚੌਥੀ ਤੁਹਾਡੀ ਵੀਡੀਓ ਚੱਲ ਪਈ। ਜਦੋਂ ਵੀਡੀਓ ਚੱਲਣ ਲੱਗਦੀ ਤੁਸੀਂ ਰੁਕ ਜਾਂਦੇ ਉਹਦੇ ਸਹਾਰੇ, ਉਹਦੇ ਉੱਪਰ ਡੇਲੀ ਦੇ 100 ਵਿਊਜ਼ ਆ ਰਹੇ, ਡੇਲੀ ਦੇ 100 ਵਿਊਜ਼ ਆ ਰਹੇ, ਮੰਨ ਲਓ 10 ਸਬਸਕ੍ਰਾਈਬਰ ਆ ਰਹੇ, ਤਾਂ ਤੁਸੀਂ ਦੇਖੋ ਵੀ 1000 ਸਬਸਕ੍ਰਾਈਬ ਹੋਣ ਨੂੰ ਕਿੰਨੇ ਦਿਨ ਲੱਗ ਜਾਣੇ ਉਹਨੂੰ, ਤਕਰੀਬਨ ਲੱਗ ਜਾਣੇ ਉਹਨੂੰ 100 ਦਿਨ। 100 ਦਿਨ ਦੇ ਵਿੱਚ ਇੱਕ ਸਬਸਕ੍ਰਾਈਬਰ ਹੋਣੇ, ਉਹ ਵੀ ਹੋਣੇ ਕਿ ਨਹੀਂ ਹੋਣੇ, ਕਿਉਂਕਿ ਇੱਕ ਟਾਈਮ ਆਉਂਦਾ ਜਦੋਂ ਵੀਡੀਓ ਰੁਕ ਜਾਂਦੀ। ਵੀਡੀਓ ਰੁਕਦੀ ਰੁਕਦੀ, ਇੱਦਾਂ ਦੀ ਕੋਈ ਗੱਲ ਨਹੀਂ ਵੀ ਨਹੀਂ ਵੀਡੀਓ ਰੁਕਦੀ, ਰੀਚ ਜਾਂਦਾ, CTR ਜੋ ਵੀ ਮੈਟਰ ਕਰਦਾ, ਤੁਹਾਨੂੰ ਸਾਰੀਆਂ ਗੱਲਾਂ ਸਮਝ ਆਉਣੀਆਂ, ਪੁਰਾਣੀਆਂ ਵੀਡੀਓਜ਼ ਦੇਖਿਓ। ਤਾਂ ਉਸ ਤੋਂ ਬਾਅਦ ਕਿਆ ਹੁੰਦਾ ਕਿ ਜਦੋਂ ਚੌਥੀ ਵੀਡੀਓ ਚੱਲੀ ਤੁਸੀਂ ਰੁਕ ਜਾਂਦੇ ਵੀ ਇਸ ਵੀਡੀਓ ਨੂੰ ਤੁਹਾਡਾ ਸਾਰਾ ਕੁਝ ਕੰਪਲੀਟ ਕਰ ਦੇਣਾ, ਪਰ ਨਹੀਂ ਹੁੰਦਾ। ਜੋ ਮੇਰਾ ਪਹਿਲਾ ਵਲੋਗਿੰਗ ਚੈਨਲ ਸੀਗਾ ਉਹਦੇ ਵਿੱਚ ਮੈਂ ਸਭ ਤੋਂ ਬੜੀ ਇਹੀ ਗਲਤੀ ਕੀਤੀ। ਉਹਦੇ ਵਿੱਚ ਮੇਰੀ ਇੱਕ ਵੀਡੀਓ ਚੱਲੀ ਸੀਗੀ, ਉਹਨੇ 1400 ਘੰਟੇ ਪੂਰੇ ਕੀਤੇ, 600 ਸਬਸਕ੍ਰਾਈਬਰ ਪੂਰੇ ਕੀਤੇ। ਮੈਂ ਉਹਨੂੰ ਹੀ ਦੇਖਦਾ ਰਹਿ ਗਿਆ ਵੀ ਇਹ ਹੁਣ ਸਾਰਾ ਕੰਪਲੀਟ ਕਰ ਦੂ। ਪਰ ਕੱਲੀ ਵੀਡੀਓ ਕੁਛ ਨਹੀਂ ਕਰਦੀ। ਜੇਕਰ ਤੁਸੀਂ ਪੈਸੇ ਵੀ ਕਮਾਉਣੇ YouTube ਤੋਂ, ਤਾਂ ਤੁਹਾਨੂੰ ਮਨੀ ਕਮਾਉਣ ਵਾਸਤੇ ਅਲੱਗ-ਅਲੱਗ ਵੀਡੀਓਜ਼, ਅਲੱਗ-ਅਲੱਗ ਟੌਪਿਕ ਅਪਲੋਡ ਕਰਨੇ ਪੈਣੇ। ਇੱਕ ਵੀਡੀਓ ਦੇ ਨਾਲ ਹੈ ਨਹੀਂ ਕੁਛ ਜ਼ਿਆਦਾ ਇਨਕਮ ਹੁੰਦੀ। ਜੇ ਤੁਸੀਂ ਸੋਚੋ ਜੇ ਕਿਆ ਫਾਇਦਾ ਜੇ ਤੁਸੀਂ ਮਹੀਨੇ ਦਾ 400-500 ਰੁਪਏ ਕਮਾਇਆ, ਇੰਨਾ ਕੁ ਕਮਾਇਆ, ਫਿਰ ਤਾਂ ਕੋਈ ਫਾਇਦਾ ਨਹੀਂ YouTube 'ਤੇ ਆਉਣ ਦਾ, ਇਹ ਤਾਂ ਇੱਕ ਦਿਹਾੜੀ ਦਾ ਕੰਮ ਹੈ। ਸੋ ਕਰਨਾ ਕਿਆ ਹੈ ਕਿ ਬੇਸਿਕ ਤੁਸੀਂ ਫੰਡਾ ਕਿਆ ਕਰਨਾ, ਲਗਾਤਾਰ ਕੰਮ ਕਰੋ ਟੌਪਿਕਸ ਪਰ, ਵੀਡੀਓ ਦੇ ਵਿੱਚ ਜੋ ਵੀ ਵੀਡੀਓ ਹੈ ਉਹਨੂੰ ਵਧੀਆ ਤਰੀਕੇ ਦੀ ਕ੍ਰੀਏਟ ਕਰੋ, ਟਾਰਗੇਟ ਲੋਕ ਕਰੋ ਵੀ ਇੰਨੇ ਦਿਨ ਦੇ ਵਿੱਚ ਅਸੀਂ ਕੰਮ ਕਰਨਾ ਕਰਨਾ। ਅਸੀਂ ਸਿਰਫ ਔਰ ਸਿਰਫ 13 ਤੇ 14 ਤੇ ਇੱਕ 15 ਇੰਨੇ ਵਿੱਚ ਪਹਿਲੇ ਦਿਨ ਸੀਗੇ 13 ਤਰੀਕ ਨੂੰ ਆਪਣੇ ਤਕਰੀਬਨ ਸੀਗੇ 50 ਇੰਨੇ, ਫਿਰ ਉਸ ਤੋਂ ਬਾਅਦ 200 ਪਲੱਸ ਚੱਲ ਗਏ ਤੇ ਅੱਜ ਤੁਸੀਂ ਦੇਖ ਰਹੇ ਹੋ ਵੀ ਸਾਡੇ 500 ਤੇ ਵੀ ਪਲੱਸ ਚੱਲ ਗਏ ਸਬਸਕ੍ਰਾਈਬਰ। ਇਹ ਤਰੀਕਾ। ਉਸ ਤੋਂ ਬਾਅਦ ਵਾਚਿੰਗ ਟਾਈਮ ਤਕਰੀਬਨ 200 ਹਾਰ ਡੇਲੀ ਦੇ ਆ ਰਹੇ, 200 ਹਾਰਸ ਡੇਲੀ ਦੇ ਆ ਰਹੇ, ਯਾਨੀ ਕਿ ਜੇ ਤਕਰੀਬਨ 20 ਦਿਨ ਦੇ ਵਿੱਚ ਵਿੱਚ ਚੈਨਲ ਮੋਨੇਟਾਈਜ਼ ਹੋ ਜਾਣਾ, 20 ਦਿਨ ਦੇ ਵਿੱਚ ਵਿੱਚ, 20 ਡੇਜ਼ ਦੇ ਵਿੱਚ ਵਿੱਚ। ਇਹ ਇੱਕ ਟਾਰਗੇਟ ਲੋਕ ਆ ਸਾਡਾ ਵੀ ਇੰਨਾ ਕੰਮ ਕਰਨਾ ਕਰਨਾ, ਟੌਪਿਕ ਅਸੀਂ ਸਿਲੈਕਟ ਰੱਖੇ ਵੇ, ਆਡੀਅੰਸ ਹੈਗੀ ਸਾਡੀ ਵਧੀਆ ਦੇਖ ਰਹੀ ਜੋ ਵੀਡੀਓ ਨੂੰ। ਉਸ ਤੋਂ ਬਾਅਦ ਕਿਆ ਹੁੰਦਾ ਕਿ ਵੀਡੀਓ ਕੁਆਲਿਟੀ ਵਧੀਆ ਲਿਆਓ, ਇਹ ਆਡੀਓ ਕੁਆਲਿਟੀ ਵਧੀਆ ਲਿਆਓ। ਕੁਛ ਵੀ ਜ਼ਿਆਦਾ ਮੁਸ਼ਕਿਲ ਫੰਡਾ ਨਹੀਂ ਹੈ। ਕੈਟਾਗਰੀ ਪਰ ਕੰਮ ਕਰੋ ਜਿੰਨਾ ਹੋ ਸਕੇ, ਵੀਡੀਓਜ਼ ਲਗਾਤਾਰ ਅਪਲੋਡ ਕਰੋ। ਜੇਕਰ ਵੀਡੀਓਜ਼ 'ਤੇ ਵਿਊਜ਼ ਨਹੀਂ ਆਉਂਦੇ, ਵਿਊਜ਼ ਨਾ ਆਉਣ 'ਤੇ ਕਿਆ ਕਰੋ, ਥੰਬਨੇਲ ਚੇਂਜ ਕਰੋ ਆਪਣਾ। ਬੇਸਿਕਲ ਤਾਂ ਕਈ ਵਾਰ ਕਿਆ ਕਰਦੇ, ਥੰਬਨੇਲ ਲਗਾਉਂਦੇ ਨਹੀਂ। ਥੰਬਨੇਲ ਕੈਚੀ ਤੇ ਅਟਰੈਕਟਿਵ ਹੋਣਾ ਚਾਹੀਦਾ ਜਿਹਦੇ ਨਾਲ ਕਿ ਲੋਕ ਕਲਿੱਕ ਕਰਨ। CTR ਤਾਂ ਤੁਹਾਨੂੰ ਪਤਾ ਹੀ ਹੋਣਾ, ਜੇ ਨਹੀਂ ਪਤਾ ਕਮੈਂਟ ਕਰਕੇ ਦੱਸ ਦਿਓ, ਉਹਦੇ ਪਰ ਵੀ ਡਿਟੇਲ ਵਿੱਚ ਦੱਸ ਦਾਂਗੇ। ਪੁਰਾਣੀ ਵੀਡੀਓਜ਼ ਦੇ ਵਿੱਚ ਵੀ ਟੌਪਿਕ ਕਵਰ ਹੈ। ਸੋ ਇਹ ਬੇਸਿਕ ਬੇਸਿਕ ਫੰਡਾ ਸੀਗਾ, ਕੁਛ ਵੀ ਜ਼ਿਆਦਾ ਮੁਸ਼ਕਿਲ ਨਹੀਂ ਹੈ, ਪਹਾੜ ਚੱਕਣ ਬਰਾਬਰ ਨਹੀਂ ਹੈ। YouTube ਤੇ ਚੈਨਲ ਚੈਲੰਜ ਬੇਸ਼ੱਕ ਬਹੁਤ ਜ਼ਿਆਦਾ ਆ ਗਿਆ ਅੱਜ ਦੇ ਟਾਈਮ 'ਚ, ਪਰ ਅਦਰ ਜੋਬਸ ਦੇ ਮੁਕਾਬਲੇ ਫਿਰ ਵੀ ਬਹੁਤ ਜ਼ਿਆਦਾ ਘੱਟ ਹੈ। ਕਿਉਂਕਿ ਕਈ ਵਾਰ ਕਿਆ ਹੁੰਦਾ, ਤੁਹਾਡੀ ਇੱਕ ਸਭ ਤੋਂ ਮੇਨ ਪੁਆਇੰਟ ਹੈ, ਜੇ ਤੁਸੀਂ ਉਰੇ ਵੀਡੀਓ ਤੇ ਪੁੱਜ ਗਏ ਉਹ ਵੀ ਤੁਹਾਡਾ ਕਲੀਅਰ ਕਰ ਦਵਾਂ। ਤਿੰਨ ਲੈਂਗੁਏਜ ਹੁੰਦੀਆਂ, ਹਿੰਦੀ, ਇੰਗਲਿਸ਼ ਤੇ ਪੰਜਾਬੀ। ਬੇਸਿਕਲੀ ਕਿਆ ਹੁੰਦਾ ਕਿ ਤੁਸੀਂ ਸੋਚਦੇ ਰਹਿੰਦੇ ਵੀ ਕਿਹੜੀ ਆਡੀਅੰਸ ਨੂੰ ਟਾਰਗੇਟ ਕਰੀਏ। ਇਹ ਹੁੰਦੇ ਤਿੰਨ, ਇਹਦੇ ਵਿੱਚ ਵੀ ਇੱਕ ਕਨਫਿਊਜ਼ਨ ਹੁੰਦੀ ਵੀ ਕਿਹੜੀ। ਜੇ ਤੁਸੀਂ ਹਿੰਦੀ, ਯਾਨੀ ਕਿ ਤੁਹਾਡੇ ਵਿੱਚ ਹਿਮਾਚਲ, ਹਰਿਆਣਾ ਇੱਧਰਲੇ ਵੀ ਆਡੀਅੰਸ ਆਏ ਨਹੀਂ, ਪੰਜਾਬ ਦੇ ਵਿੱਚ ਪੰਜਾਬੀ ਆਈ ਨਹੀਂ, ਹਰਿਆਣਾ ਆਈ ਨਹੀਂ ਤੇ ਹਿਮਾਚਲ ਵੀ ਆ ਜਾਵੇ, ਉਸ ਤੋਂ ਇਲਾਵਾ ਨਹੀਂ, ਤੇ ਇੰਗਲਿਸ਼ ਦੇ ਵਿੱਚ ਜੋ ਤੁਹਾਨੂੰ ਪਤਾ ਹੈ ਬਾਹਰ ਦੀ ਆਡੀਅੰਸ ਵੀ ਆਈ ਨਹੀਂ। ਇਹ ਬੇਸਿਕ ਬੇਸਿਕ ਕਨਸੈਪਟ ਹੁੰਦਾ। ਤੁਸੀਂ ਦੇਖ ਕੇ ਚੱਲੋ ਇਹਨਾਂ ਵਿੱਚ ਤੇ ਵੀ ਕਿਹੜੀ ਟਾਰਗੇਟ ਲੋਕ ਕਰਨੀ। ਜਿਹੜੀ ਮੈਂ ਲੋਕ ਕੀਤੀ ਵੀ ਉਹ ਹੈਗੀ ਪੰਜਾਬੀ, ਵੀ ਪੰਜਾਬ ਤੋਂ ਆਡੀਅੰਸ ਸਾਰੀ ਚੱਕ ਲੈਣੀ। ਸੋ ਇਹ ਬੇਸਿਕ ਫੰਡਾ ਸੀਗਾ। ਜੇ ਲਾਸਟ ਤੱਕ ਪੁੱਜ ਗਏ ਵੀ ਚੀਜ਼ ਟੌਪਿਕ ਸੋਚ ਕੇ ਰੱਖਿਓ ਵੀ ਕਿਹੜੀ ਆਡੀਅੰਸ ਟਾਰਗੇਟ ਕਰਨੀ। ਇਹ ਨਾ ਕਰਿਓ ਕਦੇ ਹਿੰਦੀ ਵਿੱਚ ਕਦੇ ਪੰਜਾਬੀ ਵਿੱਚ, ਇਹ ਗਲਤੀ ਮੈਂ ਪਹਿਲਾਂ ਵੀ ਕਰ ਗਿਆ ਵਾ। ਤੁਸੀਂ ਇੱਕ ਟੌਪਿਕ ਰੱਖਿਓ ਬਸ, ਇੱਕ ਟੌਪਿਕ ਦੇ ਨਾਲ ਰਿਲੇਟਡ ਬਾਕੀ ਆਪਣਾ ਕੰਟੈਂਟ ਤਿਆਰ ਕਰੋ। ਜੇਕਰ ਤੁਹਾਡੀ ਇੱਕ ਵੀ ਵੀਡੀਓ ਵਾਇਰਲ ਹੋ ਗਈ, ਵੀਡੀਓ ਵਾਇਰਲ ਵੀ ਕਦ ਹੁੰਦੀ? ਜਦੋਂ ਤੁਹਾਡੇ ਵੀਡੀਓ ਦਾ SEO ਵਧੀਆ ਹੈ। ਹੁੰਦਾ ਕਿਆ ਹੈ ਕਿ ਜਦੋਂ ਤੁਹਾਡੇ ਸਬਸਕ੍ਰਾਈਬਰ ਥੋੜ੍ਹੇ ਆ, ਮੰਨ ਲਓ ਸਬਸਕ੍ਰਾਈਬਰ ਹੈਗੇ ਸਿਰਫ 100, 100 ਤੇ ਥੱਲੇ ਆ ਨਾ ਜੇ ਮੰਨ ਲਓ, ਤਾਂ ਤੁਹਾਨੂੰ ਵੀਡੀਓ ਦਾ SEO ਕਰਨਾ ਹੀ ਪੈਣਾ, ਕਿਉਂਕਿ ਤੁਹਾਡੇ ਕੋਲ ਆਪਣੀ ਆਡੀਅੰਸ ਹੈ ਹੀ ਨਹੀਂ ਹੈ। SEO ਕਰੋ, ਟੈਗ, ਟਾਈਟਲ, ਥੰਬਨੇਲ ਜੋ ਵੀ ਹੈ। ਅਸੀਂ ਪੁਰਾਣੀ ਵੀਡੀਓ ਅਪਲੋਡ ਹੈ, ਇੱਕ ਨਵੀਂ ਵੀਡੀਓ ਅਪਲੋਡ ਕਰਾਂਗੇ ਜਿਹਦੇ ਵਿੱਚ SEO ਦਾ ਪੂਰਾ ਅਸੀਂ ਐਕਸਪਲੇਨ ਕਰਾਂਗੇ। ਵੀਡੀਓ ਨੂੰ ਪੂਰਾ ਦੇਖਿਓ, ਉਹਨੂੰ ਜਦੋਂ ਆ ਜਾਣੀ। ਸੋ ਤੁਸੀਂ ਇਹਦੇ ਪਰ ਵੀ ਕੰਮ ਕਰਿਓ, ਜੋ ਇੰਨੇ ਜਦ ਤੱਕ ਤੁਹਾਡੇ ਸਬਸਕ੍ਰਾਈਬਰ 1000 ਨਹੀਂ ਹੁੰਦੇ ਨਾ, SEO video ਧਿਆਨ ਨਾਲ ਅਪਲੋਡ ਕਰੋ, ਟੈਗ, ਥੰਬਨੇਲ, ਟਾਈਟਲ ਸਭ ਕੁਝ ਵਧੀਆ ਤਰੀਕੇ ਨਾਲ, ਡਿਸਕ੍ਰਿਪਸ਼ਨ ਵਗੈਰਾ ਅਪਲੋਡ ਕਰੋ। ਸੋ ਇਹ ਬੇਸਿਕ ਫੰਡਾ ਸੀਗਾ, ਕੁਝ ਵੀ ਇਹਦੇ ਵਿੱਚ ਰੋਕੇਟ ਸਾਇੰਸ ਨਹੀਂ ਹੈ। ਤੁਸੀਂ ਦੇਖ ਹੀ ਲਿਆ ਨਾ ਮੇਰਾ ਫੰਡਾ ਸਾਰਾ ਹੀ ਹੈ, ਹੋਰ ਕੁਝ ਨਹੀਂ। ਵੀਡੀਓ ਵਾਇਰਲ ਹੋ ਗਈ, then ਸਭ ਕੁਝ ਆਪ ਕੰਮ ਹੋ ਜਾਂਦਾ। ਸੋ ਮਿਲਦੇ ਹਾਂ ਨੈਕਸਟ ਟੌਪਿਕ ਦੇ ਨਾਲ next day. Thank you for watching this video.